ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਥੋੜੇ ਸਮੇਂ ਦੇ ਕੋਰਸਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਜੋ ਵਿਦਿਆਰਥੀ ਪੜ੍ਹਾਈ ਵਿੱਚ ਔਸਤ ਦਰਜੇ ਦੇ ਹੁੰਦੇ ਹਨ ਜਾਂ ਜੋ ਆਪਣੀ ਉੱਚ ਸਿੱਖਿਆ ਪ੍ਰਾਪਤ ਨਹੀਂ ਕਰਨਾ ਚਾਹੁੰਦੇ ਜਾਂ ਜਿਨ੍ਹਾਂ ਦੇ ਮਾਤਾ-ਪਿਤਾ ਅ, ਆਪਣੇ ਬੱਚਿਆਂ ਦੀ ਉੱਚ ਸਿੱਖਿਆ ਦਾ ਆਰਥਿਕ ਬੋਝ ਨਹੀਂ ਝੱਲ ਸਕਦੇ, ਅਜਿਹੇ ਵਿਦਿਆਰਥੀ ਥੋੜੇ ਸਮੇਂ ਦੇ ਕੋਰਸ ਕਰਕੇ ਅ, ਆਪ- ਕਿਸੇ ਨਾ ਕਿਸੇ ਰੁਜ਼ਗਾਰ ਦੇ ਵਿੱਚ ਅ, ਸਥਾਪਿਤ ਹੋ ਸਕਦੇ ਹਨ ਜਾਂ ਕਿਸੇ ਫੈਕਟਰੀ ਦੇ ਵਿੱਚ ਉਹ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਨ ਅਤੇ ਆਪਣੇ ਜੀਵਨ ਦਾ ਨਿਰਵਾਹ ਕਰ ਸਕਦੇ ਹਨ। ਅਜਿਹੇ ਕੋਰਸ ਅ, ਪੰਜਾਬ ਸਰਕਾਰ ਵੱਲੋਂ ਤਕਨੀਕੀ ਸਿੱਖਿਆ ਵਿਭਾਗ ਦੇ ਅੰਡਰ ਚੱਲ ਰਹੇ ਉਦਯੋਗਿਕ ਸਿਖਲਾਈ ਸੰਸਥਾਵਾਂ, ਜਿਨ੍ਹਾਂ ਨੂੰ ਅਸੀਂ ਆਈਟੀਆਈ ਕਹਿੰਦੇ ਹਾਂ, ਉਹਨਾਂ ਵਿੱਚ ਇਹ ਕੋਰਸ ਕਰਵਾਏ ਜਾਂਦੇ ਹਨ, ਜਿਨ੍ਹਾਂ ਦਾ ਸਮਾਂ ਛੇ ਮਹੀਨੇ ਤੋਂ ਲੈ ਕੇ ਦੋ ਸਾਲ ਤੱਕ ਦਾ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਇੱਕ ਸਾਲ ਦੇ ਕੋਰਸ, ਅ, ਜਿਨ੍ਹਾਂ ਵਿੱਚ pump operator cum mechanic, plastic processing operator, architecture assistant, photography, motor mechanic ਤੇ driving, leather goods maker, foundryman, sheet metal worker, machinist, hand compositor ਜਾਂ ਮੈਨੂਫੈਕਚਰ ਫੁੱਟਵੀਅਰ। ਇਹ ਕੋਰਸ ਦਾ ਜਿਹੜਾ ਸਮਾਂ ਹੈ, ਉਹ ਇੱਕ ਇੱਕ ਸਾਲ ਦਾ ਹੈ। ਅਜਿਹੇ ਇੱਕ ਇੱਕ ਸਾਲ ਦੇ ਕੋਰਸਾਂ ਵਿੱਚ ਕੁਝ ਕੋਰਸ ਅਜਿਹੇ ਵੀ ਹਨ ਜਿਨ੍ਹਾਂ ਨੂੰ ਲੜਕਿਆਂ ਦੇ ਨਾਲ ਨਾਲ ਲੜਕੀਆਂ ਵੀ ਬੜੇ ਸ਼ੌਕ ਨਾਲ ਕਰਦੀਆਂ ਹਨ। ਅਜਿਹੇ ਕੋਰਸਾਂ ਵਿੱਚ ਹਨ ਹੇਅਰ ਐਂਡ ਸਕਿਨ ਕੇਅਰ, ਪੰਜਾਬੀ ਜਾਂ ਅੰਗਰੇਜ਼ੀ stenography, dress making, leather goods maker, commercial art, ਕਟਾਈ ਸਿਲਾਈ, ਬੁੱਕ ਬਾਈਂਡਿੰਗ, ਨੀਡਲ ਵਰਕ ਅਤੇ ਐਮਬਰਾਇਡਰੀ, ਅ, ਖੇਡਾਂ ਦਾ ਸਮਾਨ ਬਣਾਉਣਾ ਜਾਂ ਚਮੜੇ ਦਾ ਸਮਾਨ ਬਣਾਉਣਾ। ਇਹ ਅਜਿਹੇ ਕੋਰਸ ਹਨ ਜਿਨ੍ਹਾਂ ਨੂੰ ਲੜਕੀਆਂ ਵੀ ਕਰ ਅ, ਕੋਰਸ ਕਰਨ ਤੋਂ ਬਾਅਦ ਕਿਸੇ ਨਾ ਕਿਸੇ ਰੁਜ਼ਗਾਰ ਵਿੱਚ ਸੈੱਟ ਹੋ ਸਕਦੀਆਂ ਹਨ ਜਾਂ ਆਪਣਾ ਕੋਈ ਨਾ ਕੋਈ ਰੁਜ਼ਗਾਰ ਚਲਾ ਸਕਦੀਆਂ ਹਨ। ਇਸ ਤੋਂ ਬਿਨਾਂ ਜੋ ਵਿਦਿਆਰਥੀ ਦੋ ਸਾਲ ਦਾ ਕੋਰਸ ਕਰਨਾ ਚਾਹੁੰਦੇ ਹਨ, ਉਹਨਾਂ ਦੋ ਸਾਲ ਦੇ ਕੋਰਸਾਂ ਦੇ ਵਿੱਚ fitter, mechanic motor vehicle, mechanic radio ਤੇ T V, electro player, turner, electrician, lift mechanic, assistant operator chemical plant, laboratory assistant chemical plant, wireless operator ਜਾਂ ਰੈਫਰੀਜਰੇਸ਼ਨ ਇੰਜੀਨੀਅਰਿੰਗ, ਇਹ ਅਜਿਹੇ ਕੋਰਸ ਹਨ ਜਿਨ੍ਹਾਂ ਦਾ ਸਮਾਂ ਦੋ ਸਾਲ ਦਾ ਹੈ। ਦੋ ਸਾਲ ਦੇ ਕੋਰਸਾਂ ਵਿੱਚ ਅ, ਨਕਸ਼ਾ ਨਵੀਸ ਮਕੈਨੀਕਲ ਜਾਂ ਨਕਸ਼ਾ ਨਵੀਸ ਸਿਵਲ, ਇਹ ਦੋ ਅਜਿਹੇ ਕੋਰਸ ਹਨ ਜਿਨ੍ਹਾਂ ਨੂੰ ਅ, ਲੜਕੀਆਂ ਵੀ ਅ, ਕੋਰਸ ਕਰਨ ਤੋਂ ਬਾਅਦ ਕਿਸੇ ਨਾ ਕਿਸੇ ਅ, ਰੁਜ਼ਗਾਰ ਦੇ ਵਿੱਚ ਸੈੱਟ ਹੋ ਸਕਦੀਆਂ ਹਨ। ਪੰਜਾਬ ਸਰਕਾਰ ਦੇ ਸੈਂਟਰ ਆਫ ਐਕਸੀਲੈਂਸ ਵੱਲੋਂ ਅ, ਇਹ ਸਾਰੇ ਕੋਰਸ ਸਪੈਸ਼ਲ ਤੌਰ ਤੇ ਕਰਵਾਏ ਜਾਂਦੇ ਹਨ। ਇਹਨਾਂ ਕੋਰਸਾਂ ਤੋਂ ਬਿਨਾਂ ਕੁਝ ਕੋਰਸ ਅਜਿਹੇ ਵੀ ਹਨ ਜਿਨ੍ਹਾਂ ਦਾ ਸਮਾਂ ਛੇ ਮਹੀਨੇ ਦਾ ਹੈ। ਉਹ ਛੇ ਮਹੀਨੇ ਦੇ ਕੋਰਸਾਂ ਵਿੱਚ building maintenance, auto electrician, electrician, creche management ਤੇ computer operator, welding, driving cum mechanic heavy vehicle, driving cum mechanic light vehicle, ਇਹ ਕੋਰਸ ਅਜਿਹੇ ਹਨ ਜਿਨ੍ਹਾਂ ਦਾ ਸਮਾਂ ਛੇ ਮਹੀਨੇ ਦਾ ਹੈ। ਸੋ ਇਸ ਤਰ੍ਹਾਂ ਅ, ਕੋਈ ਵੀ ਸਿੱਖਿਆਰਥੀ ਜੋ ਜਲਦੀ ਤੋਂ ਜਲਦੀ ਆਪਣੇ ਰੁਜ਼ਗਾਰ ਵਿੱਚ ਸਥਾਪਿਤ ਹੋਣਾ ਚਾਹੁੰਦੇ ਹਨ, ਉਹ ਇਹਨਾਂ ਉਦਯੋਗਿਕ ਸਿਖਲਾਈ ਸੰਸਥਾਵਾਂ ਦੇ ਵਿੱਚੋਂ ਜੋ ਮੈਂ ਕੋਰਸ ਦੱਸੇ ਹਨ, ਇਹਨਾਂ ਵਿੱਚੋਂ ਆਪਣੀ ਰੁਚੀ ਅਨੁਸਾਰ ਕੋਈ ਕੋਰਸ ਕਰਕੇ ਆਪਣਾ ਰੁਜ਼ਗਾਰ ਚਲਾ ਸਕਦੇ ਹਨ ਜਾਂ ਅ, ਉਦਯੋਗਾਂ ਦੇ ਵਿੱਚ ਉਹ ਨੌਕਰੀ ਪ੍ਰਾਪਤ ਕਰ ਸਕਦੇ ਹਨ। ਆਈਟੀਆਈ ਸੰਸਥਾਵਾਂ ਦੇ ਵਿੱਚ ਇਹਨਾਂ ਕੋਰਸਾਂ ਦੀ ਫੀਸ ਬਹੁਤ ਘੱਟ ਹੁੰਦੀ ਹੈ। ਬੱਚਿਆਂ ਨੂੰ ਪੰਜਾਬ ਸਰਕਾਰ ਵੱਲੋਂ ਵਜ਼ੀਫੇ ਵੀ ਦਿੱਤੇ ਜਾਂਦੇ ਹਨ। ਅ, ਇਹ ਕੋਰਸ ਕਰਨ ਤੋਂ ਬਾਅਦ ਜੇਕਰ ਕੋਈ ਵਿਦਿਆਰਥੀ ਪੋਲੀਟੈਕਨਿਕ ਕਾਲਜ ਦੇ ਵਿੱਚੋਂ ਡਿਪਲੋਮਾ ਕਰਨਾ ਚਾਹੁੰਦਾ ਹੈ, ਤਾਂ ਉਹ ਆਈਟੀਆਈ ਦੇ ਵਿੱਚ ਕੀਤੇ ਗਏ ਕੋਰਸ ਦੇ ਨਾਲ ਸੰਬੰਧਿਤ ਅ, ਡਿਪਲੋਮਾ ਕੋਰਸ ਵਿੱਚ ਦਾਖਲਾ ਲੈ ਸਕਦਾ ਹੈ। ਉਸ ਡਿਪਲੋਮਾ ਕੋਰਸ ਵਿੱਚ ਉਸ ਵਿਦਿਆਰਥੀ ਨੂੰ ਸੈਕੰਡ ਈਅਰ ਦੇ ਵਿੱਚ ਅ, ਦਾਖਲਾ ਮਿਲੇਗਾ, ਭਾਵ ਕਿ ਉਸ ਦੇ ਤਿੰਨ ਸਾਲ ਦੀ ਬਜਾਏ ਦੋ ਸਾਲ ਉਸ ਕੋਰਸ ਵਿੱਚ ਲੱਗਣਗੇ। ਸੋ ਇਸ ਤਰ੍ਹਾਂ ਦੇ ਕੋਰਸ ਕਰਕੇ ਵਿਦਿਆਰਥੀ ਜਲਦੀ ਤੋਂ ਜਲਦੀ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਰੁਜ਼ਗਾਰ ਦੇ ਵਿੱਚ ਸੈੱਟ ਹੋ ਕੇ ਆਪਣੇ ਜੀਵਨ ਦਾ ਨਿਰਵਾਹ ਬੜੇ ਸਫਲਤਾਪੂਰਵਕ ਕਰ ਸਕਦੇ ਹਨ। ਧੰਨਵਾਦ।